ਅੱਜ ਭੀਮ ਰਾਓ ਅੰਬੇਦਕਰ ਜੀ ਦੀ 135ਵੀਂ ਜਯੰਤੀ ਹੈ। ਅੱਜ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਸ੍ਰੀ ਫਤਿਹਗੜ੍ਹ ਸਾਹਿਬ ਅਤੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਵਰਕਰ ਤੇ ਲੀਡਰ ਸਾਹਿਬਾਨ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਬਾਬਾ ਸਾਹਿਬ ਦੀ 135ਵੀਂ ਜਯੰਤੀ ਬੜੇ ਖੁਸ਼ੀ ਤੇ ਸ਼ਰਧਾ ਨਾਲ ਮਨਾ ਰਹੇ ਹਾਂ। ਅਗਰ ਅਸੀਂ ਸਾਰੇ ਇਕੱਠੇ ਹੋ ਕੇ ਬਾਬਾ ਸਾਹਿਬ ਦਾ ਨਾਮ ਨਾ ਲਈਏ ਤਾਂ ਪੂਰੇ ਦੇਸ਼ ਦੇ ਵਿੱਚ ਇਹ ਦੇਸ਼ ਦਾ ਤੇ ਪੰਜਾਬ ਦਾ ਤੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਨਾਮ ਕਿਸ ਤਰ੍ਹਾਂ ਆਏਗਾ? ਬਾਬਾ ਸਾਹਿਬ ਦੀ ਜਯੰਤੀ ਦੇ ਅਵਸਰ ਦੇ ਉੱਤੇ ਅਸੀਂ ਸਮੁੱਚੇ ਦੇਸ਼ ਵਾਸੀਆਂ ਨੂੰ, ਪੂਰੇ ਪੰਜਾਬ ਨੂੰ, ਪੂਰੇ ਭਾਰਤ 'ਚ ਵਸਦੇ ਪੰਜਾਬੀਆਂ ਨੂੰ ਅੱਜ ਦੀ ਦਿਨ ਦੇ ਲੱਖ ਲੱਖ ਵਧਾਈ ਦਿੰਦੇ ਹਾਂ।
ਅਸੀਂ ਸਾਡੇ ਦੇਸ਼ ਦੇ ਮਹਾਨ ਸਪੂਤ ਭਾਰਤ ਰਤਨ ਡਾ. ਭੀਮ ਰਾਓ ਅੰਬੇਦਕਰ ਜੀ ਹੁਣਾਂ ਨੂੰ ਦੇ ਵਾਸਤੇ ਅੱਜ ਫੂਲ ਅਰਪਣ, ਮਾਲਾ ਅਰਪਣ ਕਰਨ ਵਾਸਤੇ ਵਿਜ਼ਟਰ ਕੰਪਲੈਕਸ ਦੇ ਵਿੱਚ ਆਏ ਹੋਏ ਹਾਂ ਔਰ ਸਾਰੇ ਸਾਡੇ ਵਰਕਰ ਸਾਹਿਬਾਨ ਔਰ ਸੀਨੀਅਰ ਆਗੂ ਸ਼੍ਰੀ ਗੇਜਾ ਰਾਮ ਜੀ, ਸਰਦਾਰ ਕੁਲਦੀਪ ਸਿੰਘ ਸਹੋਤਾ ਜੀ ਸਮੇਤ ਸਾਡੇ ਇੱਥੋਂ ਲੋਕਲ ਐਡਮਿਨਿਸਟ੍ਰੇਸ਼ਨ ਐਸਐਸਪੀ ਸਾਹਿਬ, ਉਹਨਾਂ ਨੇ ਵੀ ਆ ਕੇ ਸਾਡੀ ਇਸ ਸ਼ੋਭਾ ਨੂੰ ਵਧਾਇਆ ਔਰ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਡਾਕਟਰ ਸਾਹਿਬ ਦੇ ਕੰਮਾਂ ਬਾਰੇ ਸੁਚੇਤ ਹੋ ਔਰ ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਇਸ ਸਮਾਗਮ 'ਚ ਹਿੱਸਾ ਲਿਆ। ਡਾਕਟਰ ਸਾਹਿਬ ਦਾ ਇਹ ਬਹੁਤ ਇੱਕ ਹੀ ਖੂਬਸੂਰਤ ਸੰਵਿਧਾਨ ਸਾਨੂੰ ਦੇ ਕੇ ਗਏ ਆ। ਸਾਰੇ ਦੇਸ਼ ਦੇ ਵਿੱਚੋਂ ਵਰਿਸ਼ਟ ਬੰਦਿਆਂ ਦੀ ਰਾਏ ਲੈ ਕੇ ਸਭ ਦੀ ਸਲਾਹ ਦੇ ਨਾਲ ਸੰਵਿਧਾਨ ਨੂੰ ਬਣਾਇਆ ਗਿਆ ਔਰ ਉਹਦੇ ਉੱਤੇ ਸਾਡਾ ਸੰਵਿਧਾਨ ਹੈ ਜਿਹੜਾ ਉਹ ਦਿਨ ਦੁੱਗਣੀ ਰਾਤ ਚੌਗੁਣੀ ਸਾਡਾ ਦੇਸ਼ ਤਰੱਕੀ ਕਰ ਰਿਹਾ।